ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਡਿਜ਼ਾਈਨ ਜੀ। ਇਹ ਸਪੈਸ਼ਲ ਸਕੀਵੀ ਡਿਜ਼ਾਈਨ ਹੈ ਜੀ। ਆ ਦੇਖੋ, ਇਸ ਤਰ੍ਹਾਂ ਬਣਾ ਕੇ ਆਪਾਂ ਕੰਪਲੀਟ ਕਰਿਆ। ਲਓ ਜੀ, ਥੱਲੇ ਆਪਾਂ ਬਾਰਡਰ ਤੇ ਵੀ ਡਿਜ਼ਾਈਨ ਬਣਾਇਆ ਜੀ, ਇਹ ਵੀ ਬਹੁਤ ਸੋਹਣਾ। ਇਹਦੀ ਵੀਡੀਓ ਵੀ ਅਪਲੋਡ ਕਰਾਂਗੇ ਆਪਾਂ ਬਣਾ ਕੇ, ਬਹੁਤ ਸੋਹਣਾ ਲੱਗਦਾ ਹੈ ਜੀ। ਬਾਕੀ ਆਪਾਂ ਸਕੀਵੀ ਦੀ ਸਾਰੀ ਵੀਡੀਓ ਦੇਵਾਂਗੇ ਜੀ, ਕਿਵੇਂ ਆਪਾਂ ਫੱਟੀ ਬਣਾਉਣੀ ਹੈ, ਕੈ ਕੁੰਡਿਆਂ ਤੋਂ, ਬਾਰਡਰ ਦੀ ਵੀਡੀਓ ਪਾਵਾਂਗੇ, ਸਾਰੀ ਦੇਵਾਂਗੇ ਵੀਡੀਓ ਜਦੋਂ ਆਪਣੀ ਸਕੀਵੀ ਬਿਲਕੁਲ ਜਮਾਂ ਤਿਆਰ ਹੋ ਗਈ ਜੀ। ਆ ਦੇਖੋ, ਆ ਸਿੱਧਾ ਪਾਸਾ ਹੈ ਜੀ, ਆ ਬੈਕ ਸਾਈਡ ਹੈ ਜੀ। ਲਓ ਜੀ, ਤੇ ਇਹ ਆਪਾਂ ਅੱਜ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ ਬਣਾ ਕੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਜੀ। ਲਓ ਜੀ, ਆਪਾਂ ਕੁੰਡੇ ਪਾ ਲਏ ਸੀਗੇ ਸਿਲਾਈ ਤੇ। ਦੇਖੋ ਜੀ, ਇਸ ਤਰ੍ਹਾਂ 6-6 ਦੇ ਹਿਸਾਬ ਨਾਲ ਕੁੰਡੇ ਪਾਏ ਹੈ ਜੀ। ਪਹਿਲੀ ਸਿਲਾਈ ਆਪਾਂ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ ਜੀ। ਲਓ ਜੀ, ਇਸ ਤਰ੍ਹਾਂ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਆਪਾਂ ਲੈ ਕੇ ਅੱਗੇ ਸੋਹਣੇ ਸੋਹਣੇ ਜੀ ਡਿਜ਼ਾਈਨ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਇਹ ਬਣ ਕੇ ਤਿਆਰ ਹੋਇਆ ਜੀ, ਫਿੱਕੇ ਫਿੱਕੇ ਕਲਰਾਂ ਤੇ ਪਾਉਣ ਨੂੰ। ਲਓ ਜੀ, ਇਹ ਆਪਾਂ ਸਾਰੀ ਸਿੱਧੀ ਸਿਲਾਈ ਬਣਾ ਕੇ ਕੰਪਲੀਟ ਕਰਾਂਗੇ ਜੀ। ਉਲਟੀ ਸਾਈਡ ਤੋਂ ਆਪਾਂ ਉਲਟੀ ਸਿਲਾਈ ਬਣਾਵਾਂਗੇ, ਸਾਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਲਓ ਜੀ, ਹੁਣ ਆ ਗਏ ਆਪਾਂ ਉਲਟੀ ਸਾਈਡ ਤੇ। ਇਹ ਸਿਲਾਈ ਆਪਾਂ ਸਾਰੀ ਉਲਟੀ ਉਲਟੀ ਬਣਾਵਾਂਗੇ ਜੀ। ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਜੀ। ਲਓ ਜੀ, ਆਪਾਂ ਇਹ ਉਲਟੀ ਸਿਲਾਈ ਵੀ ਬਣਾ ਲਈ ਜੀ। ਹੁਣ ਆ ਗਏ ਆਪਾਂ ਸਿੱਧੇ ਪਾਸੇ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ, ਇਸ ਤਰ੍ਹਾਂ। ਲਓ ਜੀ, ਆਹ ਪੰਜ ਕੁੰਡਿਆਂ ਤੇ ਆਪਾਂ ਵਲ ਮਾਰਾਂਗੇ ਜੀ ਇਸ ਤਰ੍ਹਾਂ। ਇੱਕ, ਦੋ, ਇੱਕ ਕੁੰਡਾ ਹੋ ਗਿਆ, ਆਹ ਦੋ ਹੋ ਗਏ ਜੀ ਆਪਣੇ, ਆਹ ਤਿੰਨ ਹੋ ਗਏ ਜੀ, ਚਾਰ, ਆਹ ਹੋ ਗਏ ਜੀ ਆਪਣੇ ਪੰਜ ਕੁੰਡੇ। ਪੰਜ ਕੁੰਡਿਆਂ ਤੇ ਆਪਾਂ ਵਲ ਮਾਰ ਲਏ ਜੀ। ਤੇ ਆਹ ਕੁੰਡੇ ਚੋਂ ਆਪਾਂ ਇੱਕ ਚੋਂ ਪੰਜ ਬਣਾਵਾਂਗੇ ਜੀ। ਇੱਕ ਇੱਕ ਕੁੰਡੇ ਦਾ ਆਪਾਂ ਵਲ ਮਾਰਾਂਗੇ ਜੀ। ਆਹ ਦੇਖੋ, ਇਸ ਤਰ੍ਹਾਂ ਇਹ ਹੋ ਗਏ ਆਪਣੇ ਤਿੰਨ ਕੁੰਡੇ। ਚੌਥੇ ਕੁੰਡੇ ਦਾ ਆਪਾਂ ਫੇਰ ਵਲ ਮਾਰਾਂਗੇ ਜੀ। ਪੰਜਵਾਂ ਆਪਾਂ ਵਿੱਚੋਂ ਲਵਾਂਗੇ। ਆਹ ਦੇਖੋ, ਪੰਜ ਕੁੰਡੇ ਹੋ ਗਏ ਜੀ ਆਪਣੇ ਇਸ ਤਰ੍ਹਾਂ। ਤੇ ਆਹ ਪੰਜ ਕੁੰਡਿਆਂ ਤੇ ਆਪਾਂ ਫੇਰ ਵਲ ਮਾਰਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ। ਆਹ ਪੰਜ ਕੁੰਡਿਆਂ ਤੇ ਆਪਾਂ ਵਲ ਮਾਰ ਲਏ ਜੀ। ਤੇ ਇਹ ਚੋਂ ਆਪਾਂ ਇੱਕ ਚੋਂ ਪੰਜ ਬਣਾਵਾਂਗੇ। ਇੱਕ ਹੋ ਗਿਆ ਜੀ, ਦੋ, ਤਿੰਨ, ਚਾਰ, ਪੰਜ ਕੁੰਡੇ ਹੋ ਗਏ ਜੀ ਆਪਣੇ। ਆਹ ਪੰਜ ਕੁੰਡਿਆਂ ਤੇ ਆਪਾਂ ਫੇਰ ਵਲ ਮਾਰਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ। ਇਹ ਪੰਜ ਕੁੰਡਿਆਂ ਤੇ ਆਪਾਂ ਵਲ ਮਾਰ ਲਏ ਜੀ ਤੇ ਇਹਤੇ ਆਪਾਂ ਫੇਰ ਪੰਜ ਬਣਾਵਾਂਗੇ। ਲਓ ਜੀ, ਆਹ ਦੋ ਕੁੰਡਿਆਂ ਦਾ ਆਪਾਂ ਇੱਕ ਕਰਦੇ ਹਾਂ ਜੀ, ਇੱਕ ਕੁੰਡਾ ਆਪਾਂ ਤੋਂ ਵੱਧ ਪੈ ਗਿਆ ਸੀ। ਲਓ ਜੀ, ਹੁਣ ਆ ਗਏ ਆਪਾਂ ਉਲਟੀ ਸਿਲਾਈ ਤੇ। ਪਹਿਲਾ ਕੁੰਡਾ ਆਪਾਂ ਤਾਰ ਲਿਆ ਜੀ। ਜਿਹੜੇ ਆਪਾਂ ਪੰਜ ਕੁੰਡੇ ਬਣਾਏ ਇੱਕ ਕੁੰਡੇ 'ਚ, ਉਹਨਾਂ ਦਾ ਆਪਾਂ ਇੱਕ ਬਣਾ, ਸੌਰੀ, ਪੰਜੇ ਬੁਣਾਂਗੇ ਜੀ। ਆ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ। ਤੇ ਆ ਪੰਜ ਕੁੰਡਿਆਂ ਦੇ ਆਪਾਂ ਵਲ ਖੋਲਾਂਗੇ ਜੀ ਇਸ ਤਰ੍ਹਾਂ। ਆ ਦੇਖੋ, ਤੇ ਪੰਜੇ ਆਪਾਂ ਇਸ ਸਿਲਾਈ ਤੇ ਫੇਰ ਵਾਪਸ ਲਵਾਂਗੇ ਜੀ। ਆ ਦੇਖੋ, ਇਸ ਤਰ੍ਹਾਂ। ਤੇ ਪੰਜ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ। ਲਓ ਜੀ, ਤੇ ਆ ਪੰਜ ਕੁੰਡੇ ਜਿਹੜੇ ਬਣਾਏ ਸੀਗੇ ਜੀ, ਉਹ ਆਪਾਂ ਪੰਜੇ ਇਕੱਲੇ ਇਕੱਲੇ ਬੁਣਾ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਆਪਣਾ ਤਿਆਰ ਹੁੰਦਾ ਜੀ। ਆਹ ਪੰਜ ਕੁੰਡਿਆਂ ਦੇ ਵਲ ਆਪਾਂ ਫੇਰ ਖੋਲਾਂਗੇ ਜੀ। ਲਓ ਜੀ, ਆਹ ਪੰਜਾਂ ਕੁੰਡਿਆਂ ਨੂੰ ਆਪਾਂ ਇੱਧਰ ਲਵਾਂਗੇ ਸਿਲਾਈ ਤੇ, ਤੇ ਇਹਨਾਂ ਦੇ ਇੱਕ ਬਣਾਵਾਂਗੇ। ਲਓ ਜੀ, ਆਹ ਪੰਜ ਕੁੰਡੇ ਆਪਾਂ ਅਲੱਗ-ਅਲੱਗ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ। ਇਹ ਉਹ ਕੁੰਡੇ ਹੈ ਜੀ ਜਿਹੜੇ ਇੱਕ ਕੁੰਡੇ ਤੋਂ ਪੰਜ ਬਣਾਏ ਆਪਾਂ। ਆਹ ਪੰਜ ਕੁੰਡਿਆਂ ਦੇ ਆਪਾਂ ਫੇਰ ਵਲ ਖੋਲਾਂਗੇ ਜੀ।
ਆਹ ਦੇਖੋ ਇਸ ਤਰ੍ਹਾਂ। ਤੇ ਪੰਜਾਂ ਨੂੰ ਆਪਾਂ ਵਾਪਸ ਇੱਧਰਲੀ ਸਿਲਾਈ ਤੇ ਲਵਾਂਗੇ, ਇੱਕ ਕੁੰਡਾ ਬਣਾਵਾਂਗੇ। ਲਓ ਜੀ, ਆਹ ਆ ਗਿਆ ਆਪਣਾ ਲਾਸਟ ਵਾਲਾ ਕੁੰਡਾ। ਇਸ ਤਰ੍ਹਾਂ ਇਹ ਡਿਜ਼ਾਈਨ ਬਣਦਾ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਇਹ ਤਿਆਰ ਹੋਇਆ ਜੀ। ਹੁਣ ਆਪਾਂ ਇਹ ਡਿਜ਼ਾਈਨ ਬਣਾ ਲਿਆ, ਹੁਣ ਸਿੱਧੇ ਪਾਸੇ ਸਿੱਧੀ ਸਿਲਾਈ ਪਾਵਾਂਗੇ ਤੇ ਉਲਟੇ ਪਾਸਿਓਂ ਉਲਟੀ ਸਿਲਾਈ ਪਾ ਕੇ ਲਿਆਵਾਂਗੇ। ਜਿਹੜੇ ਆਪਾਂ 5 ਤੋਂ 1 ਬਣਾਇਆ, ਇਹ 'ਚ ਆਪਾਂ ਪੰਜ ਕੁੰਡੇ ਬਣਾਵਾਂਗੇ ਫਿਰ, ਤੇ ਆਹ ਪੰਜਾਂ ਤੇ ਵਲ ਮਾਰਾਂਗੇ, ਉਲਟੀ ਸਾਈਡ ਆਪਾਂ ਇਹਨਾਂ ਦਾ ਇੱਕ ਬਣਾਵਾਂਗੇ। ਬਸ ਆਈਂ ਡਿਜ਼ਾਈਨ ਚੇਂਜ ਹੁੰਦਾ ਜਾਂਦਾ ਜੀ। ਤੇ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਲੱਗਦਾ, ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ ਜੀ। ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।